ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Noor boutique ਤੇ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਦੁਪੱਟੇ ਤੇ ਤੁਹਾਨੂੰ ਲੈਸ ਲਾਉਣ ਦਾ ਤਰੀਕਾ ਦੱਸਾਂਗੇ, ਠੀਕ ਹੈ ਜੀ। ਇਹ ਆਪਾਂ ਅੰਡਰਗਰਾਊਂਡ ਲਾਈਟਸ ਲਾਵਾਂਗੇ, ਠੀਕ ਹੈ ਜੀ। ਗੁੰਮ ਜਿਹਨੂੰ ਕਹਿੰਦੇ ਆ, ਗੁੰਮ, ਜਿਸ ਦੀ ਸਿਰਫ ਇੱਕ ਹੀ ਸਿਲਾਈ ਦਿਖਦੀ ਆ, ਠੀਕ ਆ। ਜਿਹੜਾ ਸਾਈਡਾਂ ਤੇ ਕੱਪੜਾ ਹੁੰਦਾ ਆਪਣਾ, ਪੱਲੇ ਹੁੰਦੇ ਆ, ਉਸ ਨੂੰ ਆਪਾਂ ਪਹਿਲਾਂ ਹੀ ਫੋਲਡ ਕਰਕੇ ਰੱਖ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ ਆਪਾਂ ਬਰੀਕ ਬਰੀਕ ਫੋਲਡ ਕਰ ਲਿਆ, ਠੀਕ ਆ। ਜਿੰਨਾ ਵੀ ਆਪਾਂ ਫੋਲਡ ਕੀਤਾ ਵਾ, ਠੀਕ ਆ, ਆਪਣੀ ਲੈਸ ਥੋੜ੍ਹੀ ਜਿਹੀ ਚੌੜਾਈ ਦੇ ਵਿੱਚ ਨਹੀਂ ਹੈਗੀ, ਠੀਕ ਆ। ਨਾਰਮਲ ਹਾਫ ਇੰਚ ਦੀ ਲੈਸ ਆ, ਠੀਕ ਆ। ਜਿੰਨਾ ਕੁ ਵੀ ਹੈਗਾ ਆਪਾਂ ਉਸ ਨੂੰ ਫੋਲਡ ਕਰ ਲੈਣਾ, ਠੀਕ ਆ। ਅੱਧਾ ਕੁ ਇੰਚ ਦੀ ਫੋਲਡਿੰਗ ਆਪਾਂ ਕਰਕੇ ਇੱਕ ਸਾਈਡ ਆਪਾਂ ਸਿਲਾਈ ਲਗਾਉਣੀ ਆ, ਠੀਕ ਆ। ਧਿਆਨ ਰੱਖਿਓ, ਆਪਣਾ ਦੁਪੱਟਾ ਸਿੱਧਾ ਹੋਣਾ ਚਾਹੀਦਾ, ਲੈਸ ਦਾ ਪੁੱਠਾ ਪਾਸਾ ਹੋਣਾ ਚਾਹੀਦਾ, ਠੀਕ ਆ। ਜਦੋਂ ਆਪਾਂ ਫੋਲਡ ਕਰਾਂਗੇ ਤਾਂ ਆਪਣੀ ਆਟੋਮੈਟਿਕਲੀ ਲੈਸ ਸਿੱਧੀ ਹੋ ਜਾਊਗੀ। ਇਸ ਨਾਲ ਆਪਾਂ ਜੋ ਆਪਾਂ ਪੱਲਿਆਂ ਤੇ ਸ਼ੁਰੂ ਕੀਤੀ ਆ ਲਗਾਉਣੀ, ਠੀਕ ਹੈ, ਪੱਲਿਆਂ ਨੂੰ ਆਪਾਂ ਇੱਦਾਂ ਫੋਲਡ ਕਰਨ ਤੋਂ ਬਾਅਦ ਲੈਸ ਦੇ ਉੱਪਰ ਜੋ ਆਪਣੀ ਸਿਲਾਈ ਦੀ ਲੇਅਰ ਬਣੀ ਹੁੰਦੀ ਹੈ ਲੈਸ ਤੇ, ਠੀਕ ਹੈ, ਉਹਦੇ ਉੱਪਰ ਆਪਾਂ ਸਿਲਾਈ ਲਗਾਉਣੀ ਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਬਰੀਕ ਬਰੀਕ ਪੈਰ ਪੈਰ ਦੀ ਸਿਲਾਈ ਲੈਸ ਦੇ ਉੱਪਰ ਧਰ ਕੇ ਕੱਪੜਾ ਰੱਖ ਰਹੇ ਹਾਂ। ਤੇ ਜਿਸਦਾ ਜਿਹੜਾ ਇਸਦਾ ਕਿਨਾਰਾ ਬਣਨਾ, ਉਹ ਤੁਹਾਨੂੰ ਐਂਡ ਤੱਕ ਦੱਸੂਗੀ ਮੈਂ ਕਿੱਦਾਂ ਬਣਨਾ ਵਾ, ਠੀਕ ਹੈ। ਇਸਦਾ ਬਿਲਕੁਲ ਚੌਰਸ ਕਿਨਾਰਾ ਬਣੂਗਾ, ਠੀਕ ਹੈ। ਤੇ ਜਿਸ ਨਾਲ ਆਪਣੇ ਦੁਪੱਟੇ ਦੀ ਗ੍ਰੇਸ ਵੱਧ ਜਾਂਦੀ ਹੈ, ਬਹੁਤ ਹੀ ਸੋਹਣਾ ਲੱਗਦਾ ਵਾ, ਠੀਕ ਹੈ। ਤੇ ਸਿਰਫ ਇੱਕ ਪਾਸੇ ਦੀ ਸਿਲਾਈ ਦਿਖੂਗੀ ਇਹਦੀ, ਠੀਕ ਹੈ। ਦੂਜੀ ਜਿਹੜੀ ਆਪਾਂ ਹੁਣ ਇਹ ਲਗਾ ਰਹੇ ਹਾਂ, ਇਹ ਆਪਣੀ ਸਿਲਾਈ ਨਹੀਂ ਦਿਖੂਗੀ, ਠੀਕ ਹੈ, ਸਿੱਧੇ ਪਾਸੇ ਨਹੀਂ ਦਿਖੂਗੀ। ਤੁਸੀਂ ਦੇਖ ਸਕਦੇ ਹੋ ਕਿਨਾਰੀ ਤੇ ਜਿੰਨਾ ਆਪਾਂ ਫੋਲਡ ਕਰਨਾ ਉੱਥੇ ਤੱਕ ਹੀ ਸਿਲਾਈ ਲਗਾਉਣੀ ਹੈ, ਠੀਕ ਆ। ਪੂਰੇ ਤੇ ਸਿਲਾਈ ਨਹੀਂ ਲਗਾਉਣੀ। ਇਸ ਤਰ੍ਹਾਂ ਆਪਾਂ ਚੌਰਸ ਆਪਣੀ ਲੈਸ ਨੂੰ ਫੋਲਡ ਕਰ ਲੈਣਾ, ਠੀਕ ਆ। ਤੁਸੀਂ ਦੇਖ ਸਕਦੇ ਹੋ ਇੱਦਾਂ ਆਪਾਂ ਲੈਸ ਫੋਲਡ ਕਰ ਲਈ ਚੌਰਸ, ਤੇ ਜਿੰਨਾ ਆਪਾਂ ਫੋਲਡ ਕਰਨਾ ਕੰਨੀ ਵਾਲਾ ਪਾਸਾ, ਉਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਲੈਸ ਦੇ ਉੱਪਰ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਹੈ। ਸੇਮ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਪਹਿਲਾਂ ਰੱਖਿਆ ਸੀਗਾ, ਉਸ ਤਰ੍ਹਾਂ ਆਪਣਾ ਇੱਧਰੋਂ ਫੋਲਡਿੰਗ ਨਹੀਂ ਕੀਤਾ, ਇਹ ਕੰਨੀ ਵਾਲਾ ਪਾਸਾ ਵਾ, ਠੀਕ ਆ ਜੀ। ਕੰਨੀ ਵਾਲੇ ਪਾਸੇ ਨੂੰ ਫੋਲਡ ਕਰਨ ਦੀ ਲੋੜ ਨਹੀਂ ਹੁੰਦੀ, ਠੀਕ ਹੈ। ਆਪਾਂ ਚਾਰੇ ਔਰ ਸਾਈਡ ਲੈਸ ਲਗਾ ਲਈ ਸੀਗੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਦੇਖਣਾ ਆਪਣਾ ਸਹੀ ਤਰ੍ਹਾਂ ਕਿਹੜੇ ਪਾਸਿਓਂ ਮੁੜਦਾ ਵਾ। ਫਿਨਿਸ਼ਿੰਗ ਦੇ ਨਾਲ ਆਪਾਂ ਕਿਨਾਰੀ ਨੂੰ ਮੋੜ ਲੈਣਾ ਵਾ ਇਸ ਤਰ੍ਹਾਂ, ਤੇ ਆਪਾਂ ਪੈਰ ਪੈਰ ਦੀ ਸਿਲਾਈ ਲਗਾ ਦੇਣੀ। ਸਿੱਧੇ ਪਾਸੇ ਆਪਾਂ ਸਿਲਾਈ ਲਗਾਉਣੀ ਆ, ਕਿਉਂਕਿ ਦੁਪੱਟੇ ਦੇ ਆਪਣੇ ਬੈਕ ਸਾਈਡ ਤੋਂ ਦਿਖ ਹੀ ਰਿਹਾ ਵਾ ਵੀ ਆਪਾਂ ਕਿੰਨਾ ਫੋਲਡ ਕੀਤਾ ਹੋਇਆ ਵਾ। ਉਸੇ ਦੇ ਹਿਸਾਬ ਨਾਲ ਆਪਾਂ ਸਿੱਧੇ ਪਾਸੇ ਸਿਲਾਈ ਲਗਾ ਦੇਣੀ ਇੱਕ ਇੱਕ ਪੈਰ ਦੀ।
ਇਸੇ ਤਰ੍ਹਾਂ ਨਾਲ ਆਪਣਾ ਦੁਪੱਟਾ ਬਹੁਤ ਹੀ ਸੋਹਣਾ ਅਤੇ ਬਹੁਤ ਹੀ ਗ੍ਰੇਸ ਆਉਂਦੀ ਹੈ ਦੁਪੱਟੇ 'ਤੇ ਇੱਦਾਂ ਵਾਲੀ ਗੁੰਮ ਲੈਸ ਲਗਾਉਣ ਨਾਲ। ਅਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆਪਣੀ ਲੈਸ ਲੱਗੀ ਆ ਅਤੇ ਸਿਲਾਈ ਵੀ ਇਹ ਆਪਣੀ ਇੱਕ ਹੀ ਸਿਲਾਈ ਦਿਖੂਗੀ, ਇਸ ਕਰਕੇ ਆਪਾਂ ਇਹਨੂੰ ਇਸ ਨੂੰ ਗੁੰਮ ਕਹਿੰਦੇ ਆ। ਆਪਾਂ ਦੋ ਸਿਲਾਈਆਂ ਲਗਾਈਆਂ ਸੀ, ਪਰ ਦਿਖੂਗੀ ਆਪਣੀ ਇੱਕ ਸਿਲਾਈ, ਸਿੱਧੇ ਵਾਲੇ ਪਾਸੇ ਇੱਕ ਸਿਲਾਈ ਹੀ ਦਿਖੂਗੀ। ਇਸੇ ਤਰ੍ਹਾਂ ਕਿਨਾਰਾ ਵੀ ਆਪਾਂ ਜੋ ਕਿਨਾਰੇ ਆ ਪੁੱਠੇ ਪਾਸਿਓਂ ਸਹੀ ਤਰੀਕੇ ਨਾਲ ਫੋਲਡ ਰੱਖ ਕੇ ਆਪਾਂ ਸਿੱਧੇ ਪਾਸੇ ਸਿਲਾਈ ਲਗਾ ਦੇਣੀ ਆ। ਉਮੀਦ ਕਰਦੇ ਹਾਂ ਤੁਹਾਨੂੰ ਮੇਰਾ ਇਹ ਤਰੀਕਾ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ ਅਤੇ ਜੋ ਨਵੇਂ ਆ ਤੇ ਮੇਰੇ ਚੈਨਲ ਨੂੰ ਬੈਲ ਆਈਕਨ ਦਾ ਬਟਨ ਦਬਾਇਓ ਤਾਂ ਕਿ ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Thank you.